ਹਾਂਜੀ, ਵਿਆਹ ਤੇ ਜਾਣ ਦੀ ਤਿਆਰੀ ਕਰੀ ਜਾਂਦੇ ਆ ਮੁੰਡੇ ਤੇ ਵੇਖੋ ਪੂਰਾ ਵਲੌਗ।
ਹਾਂਜੀ।
ਤੁਰਪਾ ਭਰਾਵਾ ਤੁਰਪਾ, ਤੈਨੂੰ ਕਿਹਨੇ ਵੇਖਣਾ ਉੱਥੇ?
ਟੌਰ ਹੀ ਮੱਲਣ ਵਾਲਿਆਂ ਦੀ ਹੋਣੀ ਆ।
ਵੇਖਣਾ ਤਾਂ Burja ਵਾਲਿਆਂ ਨੂੰ ਉੱਥੇ।
ਅੱਛਾ, ਤਾਂ ਲੱਗ ਜੂ ਪਤਾ ਹੈ।
ਇੱਧਰ ਵੇਖ,
ਉਧਰ ਵੇਖ।
ਵਲੌਗ।
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ ਕਿ ਹੈਲੋ ਕਰਦੇ ਨਹੀਂ।
ਵਿਆਹ ਤੇ ਕੀ ਕੁਛ ਖਾਣਾ ਵਿਆਹ ਤੇ?
ਲੈ ਕੇ ਵਿਆਹ ਤੇ ਲੈ ਕੇ ਆਂਦਾ। ਕੀ ਖਾਉਂਗੀ?
ਬਰਫੀ, ਗੁਲਾਬ ਜਾਮਣ,
ਦੱਸੀ। ਕਿ ਗੋਲ ਗੱਪੇ?
ਗੋਲ ਗੱਪੇ ਖਾਣੇ ਆ? ਠੀਕ ਆ।
ਕੀ?
ਹਾਂਜੀ
ਹਾਂਜੀ ਹਾਂਜੀ ਚੱਲੇ ਆ ਜੀ।
ਖਾਣੇ ਆ ਮੈਰਿਜ ਅੱਜ ਤੁਹਾਨੂੰ। ਰਿਸ਼ਤੇਦਾਰੀ ਚ ਵਿਆਹ ਸੀ,
ਚੱਲੇ ਆ ਹੁਣ।
ਚੱਲੇ ਆ ਰਸਤੇ ਦੇ ਵਿੱਚ ਹੀ।
ਇਹ ਨਾਲ ਦੇ ਇੱਧਰ ਬੈਠ, ਇੱਥੇ ਕੁਰਸੀ ਤੇ ਬੈਠ।
ਪਹੁੰਚ ਗਏ?
ਪਹੁੰਚ
ਕੌਫੀ ਦਾ ਆਨੰਦ ਲੈ ਰਹੇ ਆ।
ਪੂਰਾ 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 ਆਨੰਦ ਬਾਈ ਪੂਰਾ।
ਐਨਕ ਲਾ ਮਾੜੀ
ਐਨ ਕਰੋ ਰੋਬ ਨਹੀਂ ਪੈ ਰਹੀ
ਇੱਥੇ, ਮੁੱਛ ਚੜਾ ਮਾੜੀ।
ਇੱਥੇ ਮੁੱਛ ਉਹ ਤਾਂ ਥੱਲੇ ਨੂੰ ਥੋੜੀ ਕਰ ਲੈਣੇ ਗੁੰਡੀਆਂ ਦੀ ਤਾਂ ਇੱਥੇ ਘੈਂਟ।
ਹੂੰ, ਬਸ ਗਰੀਬਾਂ ਦਾ ਅਰਜਨ ਲੱਗਦਾ।
ਆ ਕੇ ਗੱਲ ਤਾਂ ਸਹੀ ਆ।
ਅੱਖ
ਕੌਫੀ ਪੀ ਰਹੇ ਆ।
ਅੱਜ ਮੁੰਡਾ ਕਿਹੋ ਜਿਹਾ ਲੱਗ ਰਿਹਾ?
ਮੁੰਡਾ ਅੱਜ ਜਾਰਡਨ ਸੰਧੂ ਲੱਗ ਰਿਹਾ ਵੈ।
ਅੱਜ ਕੀ ਖਾਸ ਆ?
ਜਾਰਡਨ ਸੰਧੂ ਲੱਗ ਰਿਹਾ ਅੱਜ ਤਾਂ
ਪੂਰਾ ਮੈਂ ਤਾਂ
ਅੱਜ ਕੀ ਖਾਸ ਆ?
ਪੂਰਾ ਕੇ।
ਭੁਲੇਖਾ ਪਾਈ ਜਾਂਦਾ ਤਾਂ ਹੀ ਹਨਾ।
ਹੋਰ ਇਹ ਮਜ਼ਾਕ ਨਾ ਮਜ਼ਾਕ ਲਿਆ।
ਅੱਜ ਕੀ ਖਾਸ? ਖਾਸ
ਅੱਜ ਨਹਾ ਨਹਾ ਧੋ ਕੇ ਆਏ ਆ ਨਾ
ਹਾਂ।
ਅੱਜ ਨਹਾਤਾ ਵੀਰੇ ਮਹੀਨੇ ਬਾਅਦ, ਤਾਂ ਕਰਕੇ ਵਿਆਹ ਤੇ ਆਏ ਨਾ, ਤਾਂ ਕਰਕੇ।
ਖੇਤ ਚ ਕੰਮ ਕੁਮ ਕਰਕੇ। ਕਿਵੇਂ ਆ? ਕਿੱਧਰ ਫਿਰਦਾ ਅੱਜ?
ਮੈਂ ਪੈਲਸ 'ਚ ਆਇਆ।
ਕਿਹਦਾ ਵਿਆਹ?
ਮੰਮਾ ਦੇ ਮੰਮਾ ਦੇ
ਹਾਂ, ਗਾਂ ਦੀ ਗਾਂ ਕੋਈ ਨਹੀਂ। ਨਹੀਂ, ਅਹ ਪੈਲਸ ਕਿੱਥੇ ਹੈ?
ਪੈਲਸ ਗੁਰਦੁਆਰੇ ਦੇ ਕੋਲੇ।
ਕੀ ਕੁਛ ਖਾਏਗਾ ਵਿਆਹ 'ਚ?
ਕੁਝ ਨਹੀਂ, ਕੋਈ ਵੀ ਨਾ।
ਬਰਫੀ, ਰਸਗੁੱਲੇ? ਕੁਛ ਵੀ ਨਹੀਂ ਖਾਂਦਾ? ਪਕੌੜੇ ਕਿ ਮੱਛੀ ਖਾਣਾ ਵਾਲੀ?
ਲੈ ਖੋਲ ਕੇ ਦੇਵਾਂ।
ਮੱਛੀ ਹੋਊਗਾ।
ਮੱਛੀ ਖਾਏਗਾ?
ਹਾਂ।
ਠੀਕ ਆ। ਹੋਰ ਪੜ੍ਹਾਈ ਕਿਵੇਂ ਚੱਲਦੀ ਹੈ?
ਵਧੀਆ।
ਅੱਛਾ, ਸਕੂਲ ਵੀ ਜਾਣਾ ਕਿ ਨਹੀਂ ਬਸ?
ਜਾਣਾ।
ਉਹ ਕੀ ਮਾਰੀ
ਠੀਕ ਆ। ਹੋਰ ਦੱਸ।
ਵਧੀਆ।
ਨੈਟ ਪੁੱਤ ਹੈ ਨਹੀਂ।
ਹੈਲੋ। ਓ।
ਐਂਡ ਅਮਨ। ਹਾਂਜੀ, ਓਕੇ।
ਹਾਂਜੀ, ਸੈਲਫੀ ਲਈ ਮੁੰਡਿਆਂ ਨੇ ਤੇ ਦੇਖ ਲਓ ਐਂਡ ਤੇ ਲਾੜਾ ਤੇ ਲਾੜੀ। ਧੰਨਵਾਦ, ਵਲੌਗ ਸ਼ੇਅਰ ਕਰ ਦਿਓ।